ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਆਪ ਜੀਆਂ ਦੇ ਸਨਮੁਖ ਕਲਗੀਧਰ ਮਹਾਰਾਜ ਜੀਆਂ ਦਾ ਇੱਕ ਅਨੋਖਾ ਕੌਤਕ ਲੈ ਕੇ ਹਾਜ਼ਰ ਹੋਏ ਹਾਂ। ਜਦੋਂ ਪਾਤਸ਼ਾਹ ਜੀ ਨੇ ਸਾਰੀ ਸਿੱਖ ਸੰਗਤ ਦੇ ਸਾਹਮਣੇ ਪਹਾੜੀਆਂ ਦਾ ਅਸਲੀ ਚਿਹਰਾ ਵਿਖਾਇਆ ਸੀ, ਜਦੋਂ ਪਹਾੜੀ ਰਾਜਿਆਂ ਨੇ ਇੱਟਾਂ ਅਤੇ ਪੱਥਰਾਂ ਨੂੰ ਹੀ ਗੁਰੂ ਘਰ ਦਾ ਖਜ਼ਾਨਾ ਸਮਝ ਕੇ ਲੁੱਟਿਆ ਸੀ, ਉਸ ਸਮੇਂ ਕੀ ਕੀ ਵਾਪਰਿਆ, ਆਓ ਇਸ ਵੀਡੀਓ ਵਿੱਚ ਸਰਵਣ ਕਰਦੇ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਪ੍ਰਸੰਗ ਇਹਨਾਂ ਦਿਨਾਂ ਦਾ ਹੀ ਹੈ ਜਦੋਂ ਗੁਰੂ ਘਰ ਦੇ ਦੋਖੀਆਂ ਨੇ ਸਤਿਗੁਰੂ ਜੀ ਦੇ ਪਾਵਨ ਪਿਆਰੀ ਜਗ੍ਹਾ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪਾਇਆ ਹੋਇਆ ਸੀ। ਬਹੁਤ ਲੰਮਾ ਸਮਾਂ ਹੋਣ 'ਤੇ ਜਦੋਂ ਮਾਤਾ ਜੀ ਅਤੇ ਹੋਰ ਸਿੱਖਾਂ ਦੇ ਕਹਿਣ 'ਤੇ ਵੀ ਗੁਰੂ ਜੀ ਉਹ ਕਿਲ੍ਹੇ ਨੂੰ ਛੱਡ ਕੇ ਜਾਣ ਵਿੱਚ ਰਾਜੀ ਨਹੀਂ ਸਨ, ਤਾਂ ਉਸ ਸਮੇਂ ਗੁਰੂ ਜੀ ਨੇ ਸੋਚਿਆ ਅਤੇ ਮਨ ਵਿੱਚ ਵਿਚਾਰ ਕਰਕੇ ਇੱਕ ਕੌਤਕ ਰਚਿਆ, ਜੋ ਕਿ ਇਸ ਪ੍ਰਕਾਰ ਹੈ। ਸਤਿਗੁਰ ਕਲਗੀਧਰ ਮਹਾਰਾਜ ਜੀ ਨੇ ਵਿਚਾਰ ਕੀਤੀ ਕਿ ਇਹਨਾਂ ਨੂੰ ਅਜਮਾਇਸ਼ ਕਰਕੇ ਹੀ ਵਿਖਾ ਦਈਏ ਤਾਂ ਹੀ ਭਰੋਸਾ ਕਰਨਗੇ। ਫਿਰ ਸਤਿਗੁਰੂ ਮਹਾਰਾਜ ਜੀਆਂ ਨੇ ਭਾਈ ਪੰਮੇ ਨੂੰ ਆਪਣੇ ਪਾਸ ਬੁਲਾਇਆ ਅਤੇ ਸਾਰਿਆਂ ਨੂੰ ਸੁਣਾ ਕੇ ਉਸ ਵੱਲ ਕਿਹਾ, ਨੌਰੰਗਾ ਅਤੇ ਸਾਰੇ ਪਹਾੜੀ ਰਾਜੇ ਸਾਰੇ ਸਾਜੋ ਸਮਾਨ ਸਹਿਤ ਜੇ ਸਾਨੂੰ ਕੱਢਣਾ ਚਾਹੁੰਦੇ ਹਨ ਤਾਂ 5000 ਵਪਾਰ ਕਰਨ ਵਾਲੇ ਬਲਦ ਹੁਣੇ ਭੇਜ ਦੇਣ, ਅਸੀਂ ਸਾਰਾ ਖਜ਼ਾਨਾ ਬਾਹਰ ਭੇਜਾਂਗੇ। ਪਹਿਲਾਂ ਸਾਡੀ ਦੌਲਤ ਜਾਵੇਗੀ, ਉਸ ਤੋਂ ਬਾਅਦ ਅਸੀਂ ਸਾਰੇ ਨਿਕਲ ਕੇ ਜਾਵਾਂਗੇ। ਹੋਰ ਸਮਾਨ ਨੂੰ ਅਸੀਂ ਆਪਣੇ ਪਾਸ ਰੱਖਾਂਗੇ, ਮਾਲਵੇ ਦੇਸ਼ ਵਿੱਚ ਜਾਣ ਦੀ ਸਾਡੀ ਇੱਛਾ ਹੈ। ਇਸ ਪ੍ਰਕਾਰ ਸੁਣ ਕੇ ਭਾਈ ਪੰਮਾ ਬਾਹਰ ਗਿਆ। ਪਹਾੜੀ ਰਾਜਿਆਂ ਨੂੰ ਉਸਨੇ ਜਾ ਕੇ ਸਾਰਾ ਬਿਰਤਾਂਤ ਸੁਣਾਇਆ। ਸਾਰੇ ਪਹਾੜੀ ਰਾਜੇ ਸੁਣ ਕੇ ਬੜੇ ਹੀ ਪ੍ਰਸੰਨ ਹੋਏ ਅਤੇ ਗੁਰੂ ਜੀ ਦੀਆਂ ਸਾਰੀਆਂ ਸ਼ਰਤਾਂ ਮੰਨ ਲਈਆਂ। ਉਮਰਾਵ ਅਤੇ ਸੂਬਿਆਂ ਨੇ ਵੀ ਇਹ ਗੱਲ ਚੰਗੀ ਤਰ੍ਹਾਂ ਸਮਝ ਕੇ ਮੰਨ ਲਈ। ਰੋਜ਼-ਰੋਜ਼ ਦੇ ਯੁੱਧ ਦੀ ਮੁਹਿੰਮ ਖਤਮ ਹੋ ਜਾਵੇਗੀ, ਸਾਰੇ ਆਪੋ ਆਪਣੇ ਘਰਾਂ ਨੂੰ ਚਲੇ ਜਾਵਾਂਗੇ। ਇਹ ਸੋਚ ਵਿਚਾਰ ਕਰਕੇ ਲਸ਼ਕਰ ਵਿੱਚ ਜਿਹੜੇ ਲਾਦੂ ਬਲਦ ਸਨ, ਸਾਰੇ ਤੁਰੰਤ ਇਕੱਠੇ ਕਰ ਲਏ ਗਏ। ਛੱਟਾਂ ਸਮੇਤ 5000 ਬਲਦ ਸਤਿਗੁਰੂ ਜੀ ਦੇ ਦਰਬਾਰ ਵਿੱਚ ਭੇਜ ਦਿੱਤੇ। ਜਦੋਂ ਸਤਿਗੁਰੂ ਜੀ ਦੇ ਪਾਸ ਆ ਕੇ ਖੜ੍ਹੇ ਹੋ ਗਏ ਤਾਂ ਸਤਿਗੁਰੂ ਜੀ ਨੇ ਕਿਹਾ, ਪਹਾੜੀਆਂ ਨੇ ਧਰਮ, ਤੁਰਕਾਂ ਨੇ ਈਮਾਨ, ਜਿਵੇਂ ਦੋਹਾਂ ਨੇ ਵਿੱਚ ਲਿਆਉਣਾ ਦਰਸਾਇਆ ਹੈ। ਸਾਡੇ ਪਾਸ ਉਹ ਸੁਗੰਧਾ ਚੁੱਕ ਕੇ ਲਿਆਓ, ਫਿਰ ਅਸੀਂ ਸਮਝਾਂਗੇ ਕਿ ਤੁਸੀਂ ਸੱਚ ਕਹਿ ਰਹੇ ਹੋ। ਫਿਰ ਪੰਮਾ ਸਾਰਿਆਂ ਦੇ ਪਾਸ ਪਹੁੰਚਿਆ। ਜੋ ਗੁਰੂ ਜੀ ਨੇ ਫਰਮਾਇਆ ਉਸ ਨੂੰ ਸਾਰਿਆਂ ਦੇ ਪਾਸ ਜਾ ਕੇ ਸੁਣਾ ਦਿੱਤਾ।
ਪਹਾੜੀ ਰਾਜੇ ਨੇ ਫਿਰ ਧਰਮ ਕਰ ਦਿੱਤਾ। ਪਹਾੜੀ ਰਾਜੇ ਨੇ ਫਿਰ ਸ਼ਿਵ ਠਾਕੁਰ ਦੀ ਸੁਗੰਧ ਚੁੱਕੀ। ਤੁਰਕਾਂ ਨੇ ਈਮਾਨ ਕਰਿਆ, ਈਮਾਨ ਕਰਕੇ ਕੁਰਾਨ ਭੇਜੀ। ਜਿਵੇਂ ਸਤਿਗੁਰੂ ਜੀ ਨੇ ਕਿਹਾ ਉਸ ਤਰ੍ਹਾਂ ਹੀ ਮੰਗਵਾ ਲਿਆ ਹੈ। ਸਤਿਗੁਰੂ ਜੀ ਨੇ ਫਿਰ ਖਜ਼ਾਨਚੀ ਨੂੰ ਬੁਲਵਾਇਆ। ਪਹਿਲਾਂ ਸਾਰਿਆਂ ਨੂੰ ਇੱਕ ਗੱਲ ਸਮਝਾਈ, ਟੁੱਟੀਆਂ ਜੁੱਤੀਆਂ ਅਤੇ ਪੁਰਾਣੀਆਂ ਕਾਠੀਆਂ ਅਤੇ ਜਿੰਨੇ ਵੀ ਪੁਰਾਣੇ ਜਾਮੇ ਅਤੇ ਕੱਪੜੇ ਹਨ, ਮਰੇ ਹੋਏ ਘੋੜਿਆਂ ਦੀਆਂ ਜਿਹੜੀਆਂ ਅਨੇਕਾਂ ਖੱਲਾਂ ਹਨ, ਜਿੰਨੀਆਂ ਵੀ ਉਹਨਾਂ ਦੀਆਂ ਹੱਡੀਆਂ ਹਨ, ਸਾਰੀਆਂ ਹੀ ਇਕੱਠੀਆਂ ਕਰਵਾਓ। ਟੁੱਟੇ ਬਰਤਨਾਂ ਦੀਆਂ ਸਾਰੀਆਂ ਠੀਕਰੀਆਂ ਇਕੱਠੀਆਂ ਕਰੋ। ਸਾਰੇ ਪੁਰਾਣੇ ਵਸਤਰ ਅਤੇ ਟੁੱਟੇ ਹੋਏ ਸਾਜੋ ਸਮਾਨ ਇਕੱਠੇ ਕਰ ਲਿਓ। ਸਾਰੀਆਂ ਛੱਟਾਂ ਭਰ ਕੇ ਤਿਆਰ ਕਰੋ। ਰਾਤ ਪੈਣ ਵਾਸਤੇ ਛੱਟਾਂ ਸਹਿਤ ਬਲਦਾਂ ਨੂੰ ਬਾਹਰ ਕੱਢ ਦੇਵੋ। ਰਾਤ ਪੈਣ 'ਤੇ ਛੱਟਾਂ ਸਹਿਤ ਬਲਦਾਂ ਨੂੰ ਬਾਹਰ ਕੱਢ ਦੇਵੋ। ਕੋਤਵਾਲ ਨੇ ਗੁਰੂ ਜੀ ਦੇ ਕਹਿਣ ਅਨੁਸਾਰ ਕਾਰਜ ਕੀਤਾ। ਸਾਰਾ ਪੁਰਾਣਾ ਸਾਜੋ ਸਮਾਨ ਇਕੱਠਾ ਕਰ ਲਿਆ। ਬਹੁਤ ਚੰਡਾਲਾਂ ਆਦਿਆਂ ਨੂੰ ਪ੍ਰੇਰਿਆ ਅਤੇ ਵਿੱਠਾਂ ਅਤੇ ਹੱਡੀਆਂ ਨਾਲ ਛੱਟਾਂ ਭਰਵਾ ਲਈਆਂ। ਫਿਰ ਛੱਟਾਂ ਵਿੱਚ ਘੋੜਿਆਂ ਦੀ ਲਿੱਦ ਭਰਵਾਈ, ਸੁੱਕੇ ਗਿੱਲੇ ਚਮੜੇ ਵਿੱਚੇ ਪਵਾਏ, ਜਿਨ੍ਹਾਂ ਵਿੱਚੋਂ ਬੜੀ ਹੀ ਭੈੜੀ ਦੁਰਗੰਧ ਆਉਂਦੀ ਸੀ। ਐਸਾ ਮਾਸ ਭਰ ਕੇ ਛੱਟਾਂ ਨੂੰ ਬੰਨ੍ਹ ਦਿੱਤੀਆਂ, ਜਿਸ ਨੂੰ ਛੂਹਣ ਨਾਲ ਵੀ ਧਰਮ ਦੀ ਹਾਨੀ ਹੁੰਦੀ ਸੀ। ਐਸੀਆਂ ਛੱਟਾਂ ਚੰਗੀ ਤਰ੍ਹਾਂ ਭਰ ਦਿੱਤੀਆਂ। 5000 ਇੱਟਾਂ ਭਰਵਾ ਲਈਆਂ। ਦੇਖਣ ਤੋਂ ਬਗੈਰ ਸਾਰੀਆਂ ਛੱਟਾਂ ਦੀ ਸਿਲਾਈ ਕਰਵਾ ਲਈ। ਰਾਤ ਪੈਣ ਤੱਕ ਤਿਆਰ ਕੀਤੀ। ਇਹਨਾਂ ਨੂੰ ਬਲਦਾਂ ਉੱਤੇ ਲੱਦ ਦੇਵੋ। ਗੁਰੂ ਜੀ ਨੇ ਆਗਿਆ ਨੂੰ ਉਚਾਰਨ ਕੀਤਾ। ਇਸੇ ਤਰ੍ਹਾਂ ਹੀ ਹੋਇਆ। ਬਾਹਰ ਸਾਰਿਆਂ ਨੂੰ ਲਿਖ ਕੇ ਭੇਜ ਦਿੱਤਾ, ਹੁਣ ਅਸੀਂ ਬਾਹਰ ਨਿਕਲ ਕੇ ਜਾਣਾ ਚਾਹੁੰਦੇ ਹਾਂ। ਫਿਰ ਗੁਰੂ ਜੀ ਨੇ ਸਾਰਿਆਂ ਵਿੱਚ ਇਹ ਗੱਲ ਫੈਲਾ ਦਿੱਤੀ ਕਿ ਅਸੀਂ ਬਾਹਰ ਨਿਕਲ ਕੇ ਜਾਣਾ ਚਾਹੁੰਦੇ ਹਾਂ ਅਤੇ ਇਹ ਖਬਰ ਫੈਲ ਗਈ ਕਿ ਸਤਿਗੁਰੂ ਜੀ ਕਿਲ੍ਹੇ ਨੂੰ ਛੱਡ ਕੇ ਚੱਲੇ ਹਨ। ਪਹਿਲਾਂ ਆਪਣਾ ਖਜ਼ਾਨਾ ਕੱਢਣ ਲੱਗੇ ਹਨ, ਫਿਰ ਗੁਰੂ ਜੀ ਕੂਚ ਕਰਕੇ ਚਲੇ ਜਾਣਗੇ। ਅੰਦਰ ਵੀ ਸਾਰਿਆਂ ਨੇ ਇਹ ਗੱਲ ਸੁਣੀ ਤੇ ਸਾਰੇ ਲਸ਼ਕਰ ਵਿੱਚ ਹੀ ਗੱਲ ਪ੍ਰਗਟ ਹੋ ਗਈ। ਪਹਾੜੀ ਰਾਜੇ ਅਤੇ ਜਿੰਨੇ ਵੀ ਰਾਣੇ ਸਨ, ਦਿਲ ਵਿੱਚ ਬੜੇ ਹੀ ਪ੍ਰਸੰਨ ਹੋਏ ਕਿ ਵੱਡਾ ਯੁੱਧ ਖਤਮ ਹੋ ਗਿਆ ਹੈ। ਜ਼ਬਰਦਸਤ ਖਾਂ, ਖਵਾਜਾ ਮਰਦੂਦ ਅਤੇ ਵਜੀਦ ਖਾਂ ਨੇ ਵੀ ਗੁਰੂ ਜੀ ਦੇ ਬਾਹਰ ਨਿਕਲਣ ਦੀ ਗੱਲ ਸੁਣੀ। ਸਾਰੇ ਦੁੱਖ ਨੂੰ ਮਿਟਾ ਕੇ ਬੜੇ ਹੀ ਪ੍ਰਸੰਨ ਹੋਏ, ਮਾਨੋ ਸੁੱਕ ਰਹੀ ਖੇਤੀ ਨੂੰ ਪਾਣੀ ਮਿਲ ਗਿਆ ਹੋਵੇ। ਕੋਤਵਾਲ ਗੁਰੂ ਜੀ ਦੇ ਪਾਸ ਜਾ ਕੇ ਹੱਥ ਜੋੜ ਕੇ ਕਹਿਣ ਲੱਗਾ, ਹਨੇਰੀ ਰਾਤ ਹੈ ਤੇ ਦਿਖਾਈ ਕੁਝ ਵੀ ਨਹੀਂ ਦਿੰਦਾ, ਆਉਣ ਜਾਣ ਦਾ ਰਾਹ ਤੱਕ ਨਹੀਂ ਵਿਖਾਈ ਦਿੰਦਾ ਹੈ। ਸਾਡੇ ਪਾਸ ਤੇਲ ਵੀ ਨਹੀਂ ਹੈ ਜਿਸ ਨਾਲ ਮਸ਼ਾਲਾਂ ਜਗਾ ਲਈਏ। ਜਿਵੇਂ ਆਪ ਜੀ ਦੀ ਆਗਿਆ ਹੋਵੇ ਉਸ ਤਰ੍ਹਾਂ ਉਪਾਅ ਕਰੀਏ। ਇਹ ਸੁਣ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਆਪਣੇ ਹੱਥ ਨਾਲ ਬਰਛਾ ਦਿੱਤਾ ਤੇ ਕਿਹਾ, ਇਸ ਨੂੰ ਲੈ ਕੇ ਖੂਹ ਦੇ ਪਾਸ ਜਾਓ, ਉਸ ਉੱਪਰ ਬਰਛਾ ਧਰ ਦਿਓ ਤੇ ਇੱਕ ਪਾਸੇ ਤੇਲ ਕੱਢੀ ਜਾਓ, ਦੂਸਰੇ ਪਾਸੇ ਜਲ ਹੀ ਰਹੇਗਾ। ਖਾਣ ਪੀਣ ਵਾਸਤੇ ਪਹਿਲਾਂ ਵਾਂਗ ਹੀ ਲਿਓ।
ਇਹ ਜਿਹੜੇ 5000 ਬਲਦ ਹਨ, ਉਹਨਾਂ ਦੇ 10,000 ਸਿੰਗ ਹਨ। ਸਾਰੇ ਸਿੰਗਾਂ ਨਾਲ ਇੱਕ ਮਸ਼ਾਲ ਬੰਨ੍ਹ ਦੇਵੋ ਅਤੇ ਤੇਲ ਨੂੰ ਖੂਹ ਵਿੱਚੋਂ ਕੱਢ ਲਿਓ। ਕੋਤਵਾਲ ਨੇ ਗੁਰੂ ਜੀ ਦੇ ਹੱਥ ਵਿੱਚੋਂ ਬਰਛਾ ਲਿਆ ਤੇ ਖੂਹ ਵਿੱਚ ਤੇਲ ਕੱਢਣ ਵਾਸਤੇ ਉਸ ਦੇ ਉੱਪਰ ਰੱਖ ਦਿੱਤਾ। ਅਜਿਹਾ ਵੇਖ ਕੇ ਸਾਰੇ ਹੀ ਬੜੇ ਹੈਰਾਨ ਹੋਏ ਤੇ ਸਾਰੇ ਬਲਦਾਂ ਦੇ ਸਿੰਗਾਂ ਨਾਲ ਮਸ਼ਾਲਾਂ ਨੂੰ ਬੰਨ੍ਹ ਦਿੱਤਾ। ਸੈਂਕੜੇ ਲੋਕ ਇਸ ਕਾਰਜ ਵਿੱਚ ਜੁਟ ਗਏ। ਤੁਰੰਤ ਹੀ ਸਾਰੀਆਂ ਮਸ਼ਾਲਾਂ ਜਗਾ ਦਿੱਤੀਆਂ। ਫਿਰ ਗੁਰੂ ਜੀ ਨੇ ਇਸ ਪ੍ਰਕਾਰ ਹੁਕਮ ਕੀਤਾ, ਜਿੰਨਾ ਵੀ ਖੀਨ ਖਾਬ ਬਚ ਗਿਆ ਹੈ, ਦੋ ਦੋ ਗੱਜ ਇਹਨਾਂ ਛੱਟਾਂ ਉੱਤੇ ਪਾ ਦੇਵੋ। ਉਸ ਤਰ੍ਹਾਂ ਹੀ ਤੁਰੰਤ ਉਹਨਾਂ ਛੱਟਾਂ ਉੱਤੇ ਸੁੰਦਰ ਕੱਪੜੇ ਪਾ ਦਿੱਤੇ। 10,000 ਜਦ ਮਸ਼ਾਲਾਂ ਜਗੀਆਂ ਤਾਂ ਵੱਡਾ ਪ੍ਰਕਾਸ਼ ਹੋ ਗਿਆ। ਇਹ ਵੇਖ ਕੇ ਬਾਹਰ ਖੜ੍ਹੇ ਲਸ਼ਕਰ ਤਿਆਰ ਹੋ ਗਏ। ਮਨ ਵਿੱਚ ਸਾਰੇ ਹੀ ਗੁਰੂ ਜੀ ਦੇ ਖਜ਼ਾਨੇ ਨੂੰ ਲੁੱਟਣਾ ਚਾਹੁੰਦੇ ਸਨ। ਲੱਖਾਂ ਸੂਰਬੀਰ ਤਿਆਰ ਹੋ ਕੇ ਖੜ੍ਹੇ ਸਨ, ਵੇਖ ਰਹੇ ਸਨ ਕਿ ਗੁਰੂ ਜੀ ਨੇ ਹੁਣ ਧਨ ਬਾਹਰ ਕੱਢਿਆ ਹੈ। ਜਿਹੜਾ ਉੱਚੇ ਥਾਂ 'ਤੇ ਮੋਰਚਾ ਲੱਗਿਆ ਹੋਇਆ ਸੀ, ਉਸ ਦੇ ਨੇੜੇ ਨੇੜੇ ਬਲਦਾਂ ਨੂੰ ਕੀਤਾ। ਹੌਲੀ ਹੌਲੀ ਸਾਰੇ ਬਲਦਾਂ ਨੂੰ ਕੱਢ ਦਿੱਤਾ ਤੇ ਉੱਪਰ ਤੋਪਾਂ ਤਿਆਰ ਕੀਤੀਆਂ। ਬਹੁਤ ਬੰਦੂਕਾਂ ਹੱਥ ਵਿੱਚ ਫੜੀਆਂ ਤੇ ਸਤਿਗੁਰੂ ਜੀ ਨੇ ਬਹੁਤ ਸਿੰਘਾਂ ਨੂੰ ਖੜ੍ਹਿਆ ਕੀਤਾ। ਆਪ ਅਨੰਦਪੁਰ ਚੱਲ ਕੇ ਬਹਿ ਗਏ, ਇਹ ਵੇਖਣ ਵਾਸਤੇ ਕਿ ਕਪਟੀਆਂ ਨੂੰ ਕਿਵੇਂ ਮਾਰਦੇ ਹਨ। ਬਹੁਤ ਲਬਾਣੇ ਬਲਦਾਂ ਨੂੰ ਹੱਕ ਕੇ ਚੱਲ ਪਏ। ਸਾਰੇ ਬਹੁਤ ਪ੍ਰਕਾਸ਼ ਫੈਲ ਗਿਆ। ਰਾਜਿਆਂ ਦੀ ਬਹੁਤ ਸੈਨਾ ਆਈ। ਰਾਜਿਆਂ ਦੀ ਬਹੁਤ ਸੈਨਾ ਸੀ ਜੋ ਕਿ ਹੌਲੀ ਹੌਲੀ ਵੇਖ ਕੇ ਨੇੜੇ ਆ ਗਈ। ਬਹੁਤ ਲਬਾਣੇ ਵੀ ਸਨ। ਖੀਨ ਖਾਬ ਦੀ ਜਰੀ ਚਮਕਦੀ ਸੀ। ਇੰਜ ਜਾਪਦਾ ਸੀ ਕਿ ਜਿਵੇਂ ਛੱਟਾਂ ਵਿੱਚ ਅਚਰਜ ਦੌਲਤ ਭਰੀ ਹੈ। ਸੋਨਾ, ਚਾਂਦੀ ਅਤੇ ਹੀਰੇ ਜਵਾਹਰਾਤ ਹੋਣਗੇ। ਵੇਖ ਕੇ ਵੱਡਾ ਪ੍ਰਭਾਵ ਪ੍ਰਗਟ ਹੁੰਦਾ ਸੀ। ਸੁਣ ਕੇ ਰਾਜਿਆਂ ਵੀ ਧਰਮ ਨੂੰ ਵਿਸਾਰ ਦਿੱਤਾ ਤੇ ਉਮਰਾਵ ਵੀ ਆਪਣੇ ਈਮਾਨ ਨੂੰ ਹਾਰ ਗਏ ਤੇ ਕਹਿੰਦੇ ਸਨ, 7 ਮਹੀਨੇ ਦੁੱਖ ਪਾਉਂਦੇ ਰਹੇ ਹਾਂ, ਲੜਦਿਆਂ ਲੜਦਿਆਂ ਹਜ਼ਾਰਾਂ ਨੇ ਮੌਤ ਪਾਈ ਹੈ, ਕਰੋੜਾਂ ਰੁਪਏ ਦਾ ਧਨ ਕਿਲ੍ਹੇ ਵਿੱਚੋਂ ਨਿਕਲ ਕੇ ਬਾਹਰ ਚੱਲਿਆ ਹੈ, ਜਿਸ ਨਾਲ ਵਿਸ਼ਾਲ ਸੈਨਾ ਤ੍ਰਿਪਤ ਹੋ ਜਾਵੇਗੀ। ਖਾਲੀ ਕਿਲ੍ਹਿਆਂ ਵਿੱਚੋਂ ਕੀ ਲਵਾਂਗੇ? ਗੁਰੂ ਜੀ ਚੜ੍ਹਾਈ ਕਰਕੇ ਕਿਸੇ ਹੋਰ ਦੇਸ਼ ਵਿੱਚ ਚਲੇ ਜਾਣਗੇ। ਮਨ ਵਿੱਚ ਬਹੁਤ ਜ਼ਿਆਦਾ ਲੋਭ ਵੱਧ ਗਿਆ। ਉਸ ਸਮੇਂ ਧਰਮ ਈਮਾਨ ਨੂੰ ਕਤਲ ਕਰ ਦਿੱਤਾ। ਵੱਡਾ ਲੋਭ ਵਿਆਪਕ ਹੋ ਗਿਆ ਅਤੇ ਸ਼ਿਵ ਠਾਕੁਰ ਤੇ ਕੁਰਾਨ ਦੀਆਂ ਕਸਮਾਂ ਸਾਰਿਆਂ ਨੇ ਭੁਲਾ ਦਿੱਤੀਆਂ। ਪਹਿਲਾਂ ਪਹਾੜੀਏ ਆ ਕੇ ਪੈ ਗਏ। ਵੱਡਾ ਰੌਲਾ ਮਚ ਗਿਆ ਤੇ ਸਭ ਨੇ ਲੁੱਟ ਮਚਾ ਦਿੱਤੀ। 10-20 ਮਨੁੱਖ ਮਿਲ ਕੇ ਚੱਲਦੇ ਸਨ। ਬਲਦਾਂ ਸਹਿਤ ਉਹਨਾਂ ਸਾਰੀਆਂ ਛੱਟਾਂ ਸਾਂਭ ਲਈਆਂ। ਬਾਹਾਂ ਦੇ ਬਲ ਕਰਕੇ ਇੱਕ ਦੂਸਰੇ ਪਾਸੋਂ ਛੱਟਾਂ ਨੂੰ ਖੋਹੰਦੇ ਸਨ।
ਇਸ ਕਰਕੇ ਮੂਰਖ ਲੜਨ ਲੱਗੇ। ਫਿਰ ਸ਼ਸਤਰ ਚੱਲ ਪਏ ਤੇ ਕਈ ਭੱਜ ਗਏ ਤੇ ਕਈ ਆਪਸ ਵਿੱਚ ਲੜ ਕੇ ਮਰ ਗਏ। ਪਿਆ ਹੋਇਆ ਰੌਲਾ ਕੋਹਾਂ ਤੱਕ ਸੁਣਾਈ ਦਿੰਦਾ ਸੀ, ਮਾਨੋ ਸਮੁੰਦਰ ਨੂੰ ਰਿੜਕਣ ਲੱਗੇ ਹੋਏ ਪਏ ਸਨ। ਜਦ ਆਪਸ ਵਿੱਚ ਬਹੁਤ ਰੌਲਾ ਮਚਾਇਆ, ਤਦ ਗੁਰੂ ਜੀ ਨੇ ਉੱਪਰ ਤੋਂ ਤੋਪ ਚਲਵਾਈ। ਤੋਪ ਬਿਜਲੀ ਵਾਂਗ ਉੱਚੀ ਆਵਾਜ਼ ਵਿੱਚ ਕੜਕੀ ਤੇ ਸਾਰੇ ਇਕੱਠੇ ਹੋਏ ਵੈਰੀਆਂ ਨੂੰ ਮਾਰ ਮੁਕਾਇਆ। ਫਿਰ ਗੋਲਿਆਂ ਦੀ ਮਾਰ ਪੈਣ ਲੱਗੀ, ਜਿਸ ਕਾਰਨ ਹਜ਼ਾਰਾਂ ਸੂਰਬੀਰ ਮਾਰੇ ਗਏ। ਕੁਝ ਮੂਰਖ ਆਪਸ ਵਿੱਚ ਲੜ ਕੇ ਮਰ ਗਏ, ਕੁਝ ਸਤਿਗੁਰੂ ਜੀ ਨੇ ਮਾਰ ਕੇ ਦੂਰ ਕੀਤੇ। ਛੱਟਾਂ ਨੂੰ ਲੈ ਲੈ ਕੇ ਆਪਣੇ ਡੇਰਿਆਂ ਵਿੱਚ ਜਾਂਦੇ ਸਨ, ਧਰ ਕੇ ਛੁਪਾਉਂਦੇ ਨਹੀਂ ਸਨ, ਆਪਣੀਆਂ ਅੱਖਾਂ ਨਾਲ ਵੇਖਦੇ ਸਨ। ਨਿੱਜ ਨਿੱਜ ਵਿੱਚ ਤਕੜਾਈ ਕਰਕੇ ਖਾਣ ਪੀਣ ਵਾਲੇ ਸਥਾਨਾਂ 'ਤੇ ਛੱਟਾਂ ਨੂੰ ਲੁਕੋ ਲਿਆ। ਜਿੱਥੇ ਠਾਕੁਰ ਦੀ ਪੂਜਾ ਕਰਦੇ ਸਨ, ਉੱਥੇ ਗੰਦ ਦੀਆਂ ਭਰੀਆਂ ਹੋਈਆਂ ਛੱਟਾਂ ਲੁਕਾ ਲੁਕਾ ਕੇ ਰੱਖ ਲਈਆਂ। ਸਾਰੇ ਜਾਣਦੇ ਸਨ ਕਿ ਅਸੀਂ ਬਹੁਤ ਕੁਝ ਲੁੱਟ ਕੇ ਲੈ ਕੇ ਆ ਗਏ ਹਾਂ, ਸਾਡੇ ਪੁੱਤ ਪੋਤਰੇ ਬੈਠ ਕੇ ਖਾਣਗੇ। ਹੁਣ ਸਾਡਾ ਲੜਨਾ ਮਰਨਾ ਸਫਲ ਹੋਇਆ ਹੈ। ਵੱਡੀ ਘਾਲ ਘਾਲ ਕੇ ਇਹ ਧਨ ਪ੍ਰਾਪਤ ਕੀਤਾ ਹੈ। ਛੱਟਾਂ ਲੁਕਾ ਕੇ ਆਪਣੇ ਡੇਰਿਆਂ ਵਿੱਚ ਚਲੇ ਗਏ। ਮੁਖ ਚੁੱਪ ਸਨ, ਪਰ ਮਨ ਉਹਨਾਂ ਦੇ ਬੜੇ ਹੀ ਪ੍ਰਸੰਨ ਸਨ। ਥੋੜ੍ਹੀ ਮੱਤ ਵਾਲੇ ਮੂਰਖ ਜਾਣਦੇ ਨਹੀਂ ਸਨ, ਸਰਬ ਸਮਰੱਥ ਗੁਰੂ ਜੀ ਨੂੰ ਛਲਣਾ ਚਾਹੁੰਦੇ ਸਨ। ਸ਼੍ਰੇਸ਼ਟ ਬੁੱਧੀ ਦੇ ਕੋਸ਼ ਗੁਰੂ ਜੀ ਦੇ ਮਨ ਨੂੰ ਚੰਗਾ ਲੱਗਿਆ ਤਾਂ ਉਹਨਾਂ ਨੇ ਅਜੀਬ ਦਗੇਬਾਜ਼ਾਂ ਉੱਤੇ ਦਗਾ ਕਰਕੇ ਵਿਖਾਇਆ। ਪਹਾੜੀਆਂ ਨੇ ਛਲ ਕਰਦਿਆਂ ਆਪਣਾ ਧਰਮ ਗਵਾ ਲਿਆ ਤੇ ਨਰਕਾਂ ਨੂੰ ਜਾਣ ਲਈ ਉਚਿਤ ਹੋ ਗਏ ਤੇ ਕੁਝ ਵੀ ਪ੍ਰਾਪਤ ਨਾ ਕੀਤਾ। ਗੁਰੂ ਪਿਆਰੀ ਸਾਧ ਸੰਗਤ ਜੀਓ, ਮਹਾਂਪੁਰਖਾਂ ਨਾਲ ਜਿਹੜਾ ਵੀ ਛਲ ਕਰਦਾ ਹੈ, ਉਹ ਆਪ ਹੀ ਛਲਿਆ ਜਾਂਦਾ ਹੈ। ਉਹ ਦੋਵੇਂ ਲੋਕ ਗਵਾ ਲੈਂਦਾ ਹੈ। ਗਵਾਰ ਇਹ ਸੋਚ ਰਹੇ ਸਨ ਕਿ ਸਾਰਾ ਕੁਝ ਲੁੱਟ ਕੇ ਲੈ ਗਏ, ਰਾਤ ਸਮੇਂ ਇਹ ਨਹੀਂ ਵੇਖਦੇ ਕਿ ਗੰਦ ਮੰਦ ਲੁੱਟ ਕੇ ਲਿਆਏ ਹਨ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦਾ ਅਧਿਆਇ ਇੱਥੇ ਸਮਾਪਤ ਹੁੰਦਾ ਹੈ। ਜਲਦੀ ਆਪ ਜੀ ਦੇ ਸਨਮੁਖ ਨਵਾਂ ਅਧਿਆਇ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਛੁੱਟੀਆਂ ਬਖਸ਼ੋ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਤੇ ਜੇਕਰ ਵੀਡੀਓ ਪਸੰਦ ਆਈ ਹੋਵੇ, ਕਿਰਪਾ ਕਰਕੇ ਵੀਡੀਓ ਨੂੰ ਇੱਕ ਲਾਈਕ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਕਮੈਂਟ ਵਿੱਚ ਤੁਸੀਂ ਕਿੱਥੋਂ ਵੀਡੀਓ ਵੇਖ ਰਹੇ ਹੋ ਇਹ ਜ਼ਰੂਰ ਲਿਖਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।